ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੋ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਘੱਟੋ ਘੱਟ 16% ਵਾਧਾ ਕਰੇ, 5.5 ਸਾਲ ਦਾ ਜੋ ਪੇ ਕਮਿਸ਼ਨ ਦਾ ਏਰੀਅਰ ਆ ਉਹ ਦੇਵੇ, ਲਗਭਗ 18,000 ਕਰੋੜ ਰੁਪਈਆ ਬਣਦਾ ਹੈ। ਪਰ ਮਾਨ ਸਰਕਾਰ ਵੱਲੋਂ ਮੀਟਿੰਗਾਂ ਦੇ ਕੇ, ਮੀਟਿੰਗਾਂ ਦੇਣ ਤੋਂ ਬਾਅਦ ਮੀਟਿੰਗਾਂ ਤੋਂ ਭੱਜਣਾ, ਇਹ ਆਮ ਕਹਾਵਤ ਵੀ ਬਣ ਚੁੱਕੀ ਆ, ਪਰ ਮਾਨ ਸਰਕਾਰ ਦੀ ਆਦਤ ਬਣ ਚੁੱਕੀ ਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ 27 ਅਕਤੂਬਰ ਨੂੰ ਮੀਟਿੰਗ ਹੋਣੀ ਸੀ। ਜਦੋਂ ਮੁਲਾਜ਼ਮ ਮੀਟਿੰਗ ਕਰਨ ਵਾਸਤੇ ਚੰਡੀਗੜ੍ਹ ਸੈਕਟਰੀਏਟ ਪਹੁੰਚੇ ਤਾਂ ਇਹ ਸੁਨੇਹਾ ਪ੍ਰਾਪਤ ਹੋਇਆ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬਿਜੀ ਹਨ, ਰੁਝੇਵੇਂ ਬਹੁਤ ਉਹਨਾਂ ਨੂੰ। ਹੁਣ ਦੁਬਾਰਾ ਮੀਟਿੰਗ ਜੋ ਪੰਜਾਬ ਸਰਕਾਰ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ ਕਿ 18 ਨਵੰਬਰ ਨੂੰ ਹੋਵੇਗੀ, ਪਰ ਹਰ ਵਾਰੀ ਮੀਟਿੰਗ ਦੇ ਕੇ ਮੀਟਿੰਗ ਨੂੰ ਭੱਜਣਾ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ। ਇਸ ਕਰਕੇ ਜੋ ਮੁਲਾਜ਼ਮਾਂ ਤਰਨ ਤਾਰਨ ਵਿੱਚ ਜਾ ਕੇ ਖੋਲ੍ਹ ਰਹੇ ਹਨ, ਕਿਉਂਕਿ ਜਿਮਨੀ ਚੋਣ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਜੋ ਕੰਪਿਊਟਰ ਅਧਿਆਪਕ ਆ, ਉਹਨਾਂ ਨੇ ਤਰਨ ਤਾਰਨ ਦੇ ਵਿੱਚ ਪੱਕਾ ਮੋਰਚਾ ਲਾ ਦਿੱਤਾ ਹੈ ਕਿ ਪੀਐਸਪੀਸੀਐਲ ਦੀ ਜੋ ਪ੍ਰਾਪਰਟੀ ਹੈ, ਜੋ ਜ਼ਮੀਨਾਂ ਵੇਚਣ ਲਈ ਜੋ ਮਾਨ ਸਰਕਾਰ ਤਿਆਰੀ ਕਰ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਪੀਐਸਪੀਸੀਐਲ ਮੁਲਾਜ਼ਮਾਂ, ਪੀਐਸਟੀਸੀਐਲ ਦੇ ਮੁਲਾਜ਼ਮਾਂ ਵੱਲੋਂ, PSEB joint forum engineer association, ਬਿਜਲੀ ਮੁਲਾਜ਼ਮ ਏਕਤਾ ਮੰਚ, ਵੱਖ ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਇਹ ਲੁਧਿਆਣਾ ਦੇ ਵਿੱਚ ਜੋ ਇਸਰੂ ਭਵਨ ਆ, ਉੱਥੇ ਫੈਸਲਾ ਕੀਤਾ ਕਿ ਆਉਣ ਵਾਲੀ 2 ਨਵੰਬਰ ਨੂੰ ਆਰਤੀ ਚੌਂਕ ਲੁਧਿਆਣਾ ਦੇ ਵਿੱਚ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਵੇਗੀ, ਕਿਉਂਕਿ ਜੋ ਬਿਜਲੀ ਮੰਤਰੀ ਆ ਉਹ ਲੁਧਿਆਣਾ ਸ਼ਹਿਰ ਵਿੱਚ ਹੀ ਰਹਿੰਦਾ ਹੈ। ਉੱਥੇ ਜਾ ਕੇ ਵੀ ਜੋ ਰੈਲੀ ਮੁਜ਼ਾਹਰਾ ਕੀਤਾ ਜਾਊਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰੇ ਪੋਲ ਵੀ ਖੋਲ੍ਹੀ ਜਾਊਗੀ ਤੇ ਉਹਨਾਂ ਦੀ ਮੁਰਦਾਬਾਦ ਵੀ ਕੀਤੀ ਜਾਊਗੀ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਨਹੀਂ ਘੱਟੋ ਘੱਟ ਤਨਖਾਹ ਉਹਨਾਂ ਦੀ 30,000 ਰੁਪਈਆ ਕੀਤੀ ਜਾਵੇ। ਜੋ ਪਿੱਛੇ ਟੀਚਰਾਂ ਭਰਤੀ ਕੀਤੀਆਂ ਨੇ ਫਿਕਸ ਤਨਖਾਹ ਦੇ ਉੱਪਰ, ਉਹਨਾਂ ਸਰਵਿਸ ਖੋਲ੍ਹੀ ਜਾਣਾ, ਉਹਨਾਂ ਨੂੰ ਬੇਸਿਕ ਅਤੇ ਡੀਏ ਵੀ ਦਿੱਤਾ ਜਾਵੇ, ਇਹ ਵੀ ਅਸੀਂ ਮੰਗ ਕਰਦੇ ਹਾਂ। ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਮਾਨ ਸਰਕਾਰ ਵੱਲੋਂ 2022 ਦੇ ਵਿੱਚ ਪੱਤਰ ਜਾਰੀ ਕੀਤਾ ਗਿਆ ਸੀ, ਪਰ ਪੱਤਰ ਜਾਰੀ ਕਰ ਦਿੱਤਾ, ਪਰ ਮਾਨ ਸਰਕਾਰ ਨੇ ਜੋ ਪੁਰਾਣੀ ਪੈਨਸ਼ਨਾਂ ਅੱਜ ਤੱਕ ਬਹਾਲ ਨਹੀਂ ਕੀਤੀ।
ਇੱਕ ਮੁਲਾਜ਼ਮ ਨੂੰ ਲੋਲੀਪੌਪ ਦਿੱਤਾ, ਕਿਉਂਕਿ ਮਾਨ ਸਰਕਾਰ ਚੋਣਾਂ ਤੋਂ ਪਹਿਲਾਂ ਇਹ ਕਹਿ ਰਹੀ ਸੀ ਕਿ ਅਸੀਂ ਆਉਂਦੀ ਸਾਰ ਹੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਮੀਟਿੰਗ ਦੇ ਦਿੰਦੀ ਆ, ਮੀਟਿੰਗ ਤੋਂ ਭੱਜ ਜਾਂਦੀ ਆ। 2004 ਤੋਂ ਭਰਤੀ ਹੋਏ ਮੁਲਾਜ਼ਮਾਂ ਨੇ ਤਰਨਤਾਰਨ ਵਿੱਚ ਜਾ ਕੇ ਰੈਲੀ ਵੀ ਕੀਤੀ, ਮਾਨ ਸਰਕਾਰ ਦੀ ਮੁਰਦਾਬਾਦ ਵੀ ਕੀਤੀ। ਉਸ ਤੋਂ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪਿੰਡਾਂ ਵਿੱਚ ਆਵੇਗਾ ਤੇ ਉਹਦੀ ਹੋਰ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਦੂਜੇ ਪਾਸੇ ਜੋ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ, ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਕੰਮ ਕਰਦੇ ਠੇਕੇਦਾਰਾਂ ਕੋਲ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਨਹੀਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਨ, ਨਹੀਂ ਤਾਂ ਆਉਣ ਵਾਲੀ 2027 ਦੇ ਵਿੱਚ ਦੋ ਮੁਲਾਜ਼ਮ ਜੋ ਅੱਜ ਕਰ ਰਹੇ ਨੇ, ਉਹ ਲਾਰਿਆਂ ਦੀ ਪੋਲ ਵੀ ਖੁੱਲ੍ਹਣਗੇ ਤੇ 2027 ਦੇ ਵਿੱਚ ਸਭ ਕੁਝ ਹੋਣਗੇ। ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।